ਭਰਾਵੋ ਹੁਣੇ ਹੁਣੇ ਨਿਊਜ਼ ਆ ਰਹੀ ਹੈ ਟੀਵੀ ਤੇ ਸੋਸ਼ਲ ਮੀਡੀਆ ਤੇ ਜਿਹੜਾ ਉਹ ਸਾਡੇ ਸ਼ਹੀਦ ਸੁਦੀਰ ਕੁਮਾਰ ਸੂਰੀ ਜੀ ਦੀ ਹਤਿਆ ਕਰਨ ਵਾਲਾ ਅੱਤਵਾਦੀ ਸੰਦੀਪ ਸਿੰਘ ਸੰਨੀ ਜੋ ਕਿ ਪਟਿਆਲਾ ਜੇਲ੍ਹ ਵਿੱਚ ਬੰਦ ਆ ਕਾਨੂੰਨ ਅਨਸਾਰ ਪੰਜਾਬ ਪੁਲਿਸ ਦੇ ਦੋ ਇੰਸਪੈਕਟਰ ਸਾਹਿਬ ਇੱਕ ਡੀਐਸਪੀ ਸਾਹਿਬ ਤਿੰਨ ਬੰਦ ਨੇ ਉਹਨਾਂ ਤੇ ਸੰਦੀਪ ਸਿੰਘ ਸੰਨੀ ਅੱਤਵਾਦੀ ਨੇ ਹਮਲਾ ਕੀਤਾ ਵਾ ਮਹਿਮਾਨ ਜੋ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਜੋ ਕਿ ਅੱਜ ਕੱਲ੍ਹ ਬਿਮਾਰ ਚੱਲਦੇ ਪਏ ਨੇ ਉਹਨਾਂ ਤੋਂ ਜਾਂ ਡੀਜੀਪੀ ਸ਼੍ਰੀ ਗੌਰਵ ਜაძੇਪ ਜੀ ਨੂੰ ਅਪੀਲ ਕਰਨਾ ਚਾਹਨਾ ਵਾਂ ਜਾਂ ਗਰੇਸ ਕੱਤਰ ਸਾਹਿਬ ਨੂੰ ਪੰਜਾਬ ਦੇਆਂ ਨੂੰ ਅਪੀਲ ਕਰਨਾ ਚਾਹੁੰਨਾ ਵਾਂ ਵੀ ਜਿਹੜਾ ਹਮਲਾ ਹੋਇਆ ਇਸ ਦੇ ਪਿੱਛੇ ਸਾਜ਼ਿਸ਼ ਕੀ ਹੈ ਕੀ ਮਨੋਮਲਾ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਸੰਦੀਪ ਸਿੰਘ ਸਨੈ ਅੱਤਵਾਦੀ ਆ ਉਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ ਜਿਵੇਂ ਮੂਤਪਾਲ ਜਿਹੜਾ ਅਮਰਤਪਾਲ ਆ ਬੈਠਾ ਉੱਥੇ ਉਹਦੇ ਨਾਲ ਇਹਨੂੰ ਜੋੜਿਆ ਜਾਵੇ ਕਿਉਂਕਿ ਇੱਥੇ ਜੇਲ੍ਹ ਵਿੱਚ ਅਨਸ਼ਾਸਨ ਭੰਗ ਕਰੂਗਾ ਫਿਰ ਹਜੇ ਤਾਂ ਤਿੰਨ ਪੁਲਿਸ ਵਾਲਿਆਂ ਨੂੰ ਜ਼ਖਮੀ ਕੀਤਾ ਅੱਗੇ ਪਤਾ ਨਹੀਂ ਕੀ ਕੀ ਕਰ ਸਕਦਾ ਕਿਉਂਕਿ ਪਹਿਲਾਂ ਇਹਨੇ ਸਾਡੇ ਸ਼ਹੀਦ ਸੂਰੀ ਸਾਹਿਬ ਨੂੰ ਛੇੜ ਕੀਤਾ ਕਿਵੇਂ ਤੁਹਾਡੇ ਸਾਹਮਣੇ ਹੌਲੀ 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 ਕਰਕੇ ਅੱਗੇ ਇਹਨੇ ਆਪਣੇ ਪਿਸਤੌਲ ਨਾਲ ਗੋਲੀਆਂ ਚਲਾਈਆਂ ਤੇ ਮੈਂ ਇਹ ਕਹਿਣਾ ਚਾਹਨਾ ਤੇ ਜਿਹੜੇ ਡੀਆਈ ਸਾਹਿਬ ਨੇ ਜੇਲ੍ਹਾਂ ਨੇ ਪਟਿਆਲੇ ਵਿੱਚੇ ਬੈਠਦੇ ਨੇ ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ ਦਿਲਜੀਤ ਰਾਣਾ ਜੀ ਮੈਂ ਕਹਿਣ ਦਾ ਨਾਂ ਲੈਣ ਤੋਂ ਗਰੇਜ ਨਹੀਂ ਕਰੂੰਗਾ ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ ਕਿਉਂਕਿ ਧਿਆਨ ਨਹੀਂ ਦੇ ਰਹੇ ਉਹ ਮੈਂ ਪੰਜਾਬ ਸਰਕਾਰ ਨੂੰ ਦਿਲਜੀਤ ਰਾਣਾ ਜੀ ਦੇ ਬਾਰੇ ਕਹਿਣਾ ਚਾਹਨਾ ਵਾ ਇਹਨਾਂ ਨੂੰ ਇਹ ਤਾਂ ਬਦਲ ਦਿਓ ਕਿਉਂਕਿ ਜਦੋਂ ਇਹ ਜੇਲਾ ਲਾਇਆ ਗਿਆ ਇਹ ਉੱਥੇ ਆਪਣੇ ਹੀ ਲੋਕਾਂ ਨਾਲ ਮਾਨ ਸਨਮਾਨ ਕਰਾਈ ਜਾ ਰਹੇ ਨੇ ਵੀ ਪਤਾ ਨਹੀਂ ਕਿੱਡਾ ਵੱਡਾ ਬੰਦਾ ਲਾਤਾ ਵੀ ਡੀਆਈਜੀ ਦਲਜੀਤ ਰਾਣਾ ਇਹਨੂੰ ਸਨਮਾਨ ਕੀਤਾ ਜੀ ਕਦੇ ਉੱਥੇ ਜਾ ਰਿਹਾ ਕਦੇ ਉੱਥੇ ਜਾ ਰਿਹਾ ਕਿਉਂਕਿ ਇਹ ਗੱਲ ਮੈਂ ਸਨਮਾਨਿਤ ਕਰਨਾ ਠੀਕ ਆ ਲੇਕਿਨ ਆਪਣੇ ਜੇਲ੍ਹਾਂ ਦੇ ਵੱਲ ਵੀ ਧਿਆਨ ਦਿਓ ਲੇਕਿਨ ਤੁਸੀਂ ਲੋਕ ਆਪਣੇ ਸਨਮਾਨਾਂ ਦੇ ਵਿੱਚ ਹੀ ਵਿਜੀਓ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਸਾਡੇ ਪੰਜਾਬ ਉਲ ਦੇ ਤਿੰਨ ਇਨਸਪੈਕਟਰ ਇਹ ਦੋ ਇਨਸਪੈਕਟਰ ਦੇ ਕਿੱਢੀ ਹਮਲਾ ਕਿਸ ਤਰ੍ਹਾਂ ਹੋ ਜਵੇ ਜਦ ਤੁਹਾਨੂੰ ਪਤਾ ਆਵਾ ਕੋਰਟ ਨੇ ਸੀਬੀਆਈ ਕੋਰਟ ਨੇ ਸਜ਼ਾ ਕੀਤੀ ਆ ਉਹਨਾਂ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਰੱਖਣਾ ਚਾਹੀਦਾ ਸੀ ਲੇਕਿਨ ਕਿਸੇ ਨੇ ਨਹੀਂ ਰੱਖਿਆ ਇਹ ਬਹੁਤ ਹੀ ਇੱਕ ਜਾਂਚ ਦਾ ਵਿਸ਼ਾ ਵਾ ਕਿਉਂਕਿ ਜਿਹੜਾ ਅੱਤਵਾਦੀ ਆ ਸੰਦੀਪ ਸਿੰਘ ਸਨਨੀ ਨੂੰ ਡਿਬਰੂਗੜ ਜੇਲ ਤੇ ਜੋ ਕਿਉਂਕਿ ਉੱਤੇ ਹੋਰ ਵੀ ਜਿਹੜੇ ਕੋਈ ਹਵਾਲਾਤੀ ਨੇ ਜਾਂ ਕੈਦੀ ਨੇ ਉਨ੍ਹਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਦੁਬਾਰਾ ਘਟਨਾ ਨਾ ਹੋਵੇ ਕਿਉਂਕਿ ਅੱਜ ਸੁਰਖੀਆਂ ਬਣੀਆਂ ਟੀਵੀ ਦੀਆਂ ਬਈ ਸੰਦੀਪ ਸਿੰਘ ਸੱਨੀ ਅੱਤਵਾਦੀ ਨੇ ਸਾਡੇ ਪੁਲਿਸ ਇੰਸਪੈਕਟਰਸ ਦੇ ਡੀਐਸਪੀ ਸਾਹਿਬ ਤੇ ਹਮਲਾ ਕੀਤਾ ਹੋਰ ਨਾ ਕਿਤੇ ਕੋਈ ਇਹਨੂੰ ਸੰਦੀਪ ਸਿੰਘ ਸੱਨੀ ਵਰਗੇ ਅੱਤਵਾਦੀ ਨੂੰ ਦੇਖ ਕੇ ਕੋਈ ਹੋਰ ਉੱਠ ਜੇ ਤੇ ਹੋਰ ਨੂੰ ਕਿਸੇ ਨੂੰ ਮਾਰੇ ਚਲੋ ਛੁਕਰ ਆਜੇ ਤਾਂ ਹਮਲਾ ਕੀਤਾ ਜਾਨ ਬਚ ਗਈ ਉਹਨਾਂ ਦੀ ਲੇਕਿਨ ਇਹ ਕੋਈ ਜਾਂਚ ਜਾ ਵੀ ਸਕਦੀ ਸੀ ਫਿਰ ਆਪਾਂ ਘਾਟਾ ਕਿਵੇਂ ਬੁਰਾ ਕਰਨਾ ਸੀ ਇਹ ਬੜਾ ਕੰਮ ਗਲਤ ਹੋ ਜਾਣਾ ਸੀ ਇਸ ਕਰਕੇ ਮੈਂ ਦੁਬਾਰਾ ਤੋਂ ਫੇਰ ਅਪੀਲ ਕਰੂੰਗਾ ਪੰਜਾਬ ਸਰਕਾਰ ਨੂੰ ਡੀਜੀਪੀ ਸ਼੍ਰੀ ਗੌਰਵ ਜாதਵ ਜੀ ਨੂੰ ਵੀਰਾ ਅੱਤਵਾਦੀ ਸੰਦੀਪ ਸੰਨੀ ਆ ਉਸ ਨੂੰ ਡਿਬਰੂਗੜ ਜੇਲ੍ਹ ਵਿੱਚ ਭੇਜਿਆ ਜਾਵੇ ਜਾਂ ਜਿੰਨੇ ਵੀ ਹੋਰ ਜਿਹੜੇ ਇਸ ਮਾਨਸਿਕ ਸਥਿਤੀ ਵਾਲੇ ਜਿਹੜੇ ਖਤਰਨਾਕ ਅਪਰਾਧੀ ਨੇ ਉਹਨਾਂ ਨੂੰ ਸਾਰੇ ਡਿਬਰੂਗੜ ਭੇਜਿਆ ਜਾਵੇ